ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਹੈਗੇ ਆ ਰਾਮਪੁਰਾ ਮੰਡੀ। ਤਰੀਕ ਹੈਗੀ ਅੱਜ 1 11ਵਾਂ ਮਹੀਨਾ 2025, ਤੇ ਮੰਗਾ ਜੀ ਨੇ ਇਹ ਚਾਰ ਮੱਝਾਂ ਦਵਾਈਆਂ ਤੇ ਆਪਾਂ ਕਰਦੇ ਆ ਬਾਕੀ ਮੰਗਾ ਜੀ ਨਾਲ ਗੱਲਬਾਤ, ਕੀ ਕੀ ਰੇਟ ਆ ਤੇ ਕਿਹੜੀ ਜਗ੍ਹਾ ਜਾਣਗਾ ਤੇ ਕਿੱਥੋਂ ਦੇ ਗਾਹਕ ਆਏ ਵੇ ਆ।
10।
ਹਾਂਜੀ ਮੰਗਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਮੰਗਾ ਜੀ, ਕਿਹੜੀ ਜਗ੍ਹਾ ਦੀ ਪਾਰਟੀ ਹੈ ਅੱਜ ਆਪਣੇ ਕੋਲੇ?
ਇਹ ਮੁਰਾਦਾਬਾਦ ਦੀ ਹੈ ਜੀ।
ਮੁਰਾਦਾਬਾਦ ਦੀ ਠੀਕ ਹੈ ਜੀ।
ਜੀ।
ਇਹ ਪਹਿਲੀ ਵਾਰ ਆਏ ਜੀ ਆਪਣੇ ਕੋਲੇ?
ਨਹੀਂ, ਇਹਦਾ ਭਰਾ ਆਉਂਦਾ ਹੁੰਦਾ ਸੀ ਪਹਿਲਾਂ ਆਪਣੇ ਕੋਲੇ।
ਠੀਕ ਹੈ ਜੀ।
ਅੱਜ ਤੋਂ 3 ਸਾਲ ਪਹਿਲਾਂ ਉਹਦਾ ਐਕਸੀਡੈਂਟ ਹੋ ਗਿਆ ਸੀ, ਉਹਨਾਂ ਦੀ ਡੈਥ ਹੋ ਗਈ ਸੀ ਹੁਣ ਇਹ ਉਸ ਤੋਂ ਬਾਅਦ ਇਹ ਚੱਲਿਆਗਾ।
ਜੀ। ਠੀਕ ਹੈ ਜੀ।
ਹਾਂ।
ਇਹਨਾਂ ਨੇ ਕਿੰਨੇ ਨਗ ਲੈਤੇ ਅੱਜ?
4।
ਚਾਰ ਲੈਤੇ ਆ ਜੀ।
ਜੀ।
ਠੀਕ ਹੈ ਜੀ। ਕੋਈ ਥੋੜੀ ਘਣੀ ਡਿਟੇਲ ਹੈਗੀ ਦੁੱਧ ਦੀ ਇਹਨਾਂ ਦੀ?
ਦੁੱਧ ਦੀ ਡਿਟੇਲ ਚੰਗੀ ਚੰਗੀ ਹੈ ਜੀ।
ਠੀਕ ਹੈ ਜੀ।
ਇਹ ਤਾਜੀ ਸੂਈ ਮੈਂਸ ਆ 10-11 ਕਿਲੋ ਦੀ ਡਿਟੇਲ ਹੈ ਜੀ।
ਜੀ। 10-11 ਕਿਲੋ ਜੀ। ਬੱਚਾ ਜੀ ਇਹਦੇ ਮਗਰ?
ਬੱਚਾ ਇਹਦੇ ਮਗਰ ਹੋਵੇ ਕੱਟਾ ਜੀ।
ਕੱਟਾ ਜੀ।
ਹਾਂ।
ਠੀਕ ਹੈ ਜੀ। ਇਹਦਾ ਸੌਦਾ ਕਿੰਨੇ ਦਾ ਹੋਇਆ ਮੰਗਾ ਜੀ?
ਇਹ ਸੌਦਾ ਹੋਇਆ ਜੀ ਆਪਣਾ 85,000 ਦਾ।
85,000 ਦਾ ਜੀ।
ਹਾਂਜੀ।
ਠੀਕ ਹੈ ਜੀ।
ਇੱਕ ਆਹ ਝੋਟੀ ਖੜੀ ਹੈ ਜੀ।
ਇਹਦਾ ਕਿੰਨਾ ਜੀ ਦੁੱਧ ਜੀ?
ਇਹਦੇ ਥੱਲੇ 15 ਕਿਲੋ ਦੁੱਧ ਦੱਸਿਆ ਜੀ, ਜੈਤੋ ਦੀ ਆ।
15 ਕਿਲੋ ਦੁੱਧ ਦੱਸਿਆ ਜੀ, ਜੈਤੋ ਦੀ ਹੈ ਜੀ।
ਹਾਂਜੀ।
ਠੀਕ ਹੈ ਜੀ। ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਵੀ ਕੱਟੀ ਆ ਜੀ।
ਇਹਦੇ ਮਗਰ ਕੱਟੀ ਹੈ ਜੀ।
ਪਾਸੇ ਹੋ ਕੇ ਹੱਕ ਬੇਟੇ।
ਠੀਕ ਹੈ ਜੀ। ਕਿੰਨੇ ਦਾ ਸੌਦਾ ਹੋਇਆ ਜੀ ਇਹਦਾ?
ਇਹ 1.17 ਦਾ ਹੋਇਆ ਜੀ।
1.17 ਦਾ ਜੀ।
ਹਾਂਜੀ।
ਇਹ ਵੀ ਮੁਰਾਦਾਬਾਦ ਹੀ ਜਾਣੀ ਹੈ ਜੀ?
ਇਹ ਵੀ ਮੁਰਾਦਾਬਾਦ ਜਾਣੀ ਹੈ।
ਠੀਕ ਹੈ ਜੀ। ਇਹ ਮੱਝ ਦਾ ਜੀ?
ਇਹ ਮੱਝ ਆ ਜੀ, ਇਹ ਵੀ ਦੂਜੇ ਸੂਏ ਝੋਟੀ ਆ ਜੀ।
ਦੂਜੇ ਸੂਏ ਹੈ ਜੀ।
ਹਾਂਜੀ, 11-12 ਕਿਲੋ ਦੁੱਧ ਇਹਦੇ ਥੱਲੇ ਆ ਜੀ।
11-12 ਕਿਲੋ ਦੁੱਧ ਹੈ ਜੀ ਇਹ ਥੱਲੇ।
ਹਾਂਜੀ।
ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਕੱਟਾ ਜੀ।
ਇਹਦੇ ਮਗਰ ਕੱਟਾ ਜੀ।
ਜੀ।
ਇਹ ਸੌਦਾ ਕਿੰਨੇ ਦਾ ਹੋਇਆ ਜੀ?
ਇਹਦਾ ਹੋਇਆ ਜੀ 72,000 ਦਾ।
72,000 ਦਾ ਜੀ।
ਜੀ।
ਠੀਕ ਹੈ ਜੀ।
ਇੱਕ ਆਹ ਖੜੀ ਆ ਜੀ।
ਇਹਦਾ ਦੁੱਧ ਦਾ ਰਿਕਾਰਡ ਜੀ?
ਇਹਦਾ ਵੀ 12 ਦਾ ਜੀ, ਹੁਣ ਤਾਂ ਕੱਚਾ ਜੀ, ਹੁਣ ਤਾਂ ਦੁੱਧ ਬਸ ਬੌਲੇ ਤੇ ਆ।
ਹੁਣ ਬੌਲੇ ਤੇ ਹੈ ਜੀ।
ਹਾਂਜੀ।
ਬੱਚਾ ਜੀ ਇਹਦੇ ਮਗਰ?
ਇਹਦੇ ਮਗਰ ਕੱਟੀ ਆ ਜੀ।
ਇਹਦੇ ਮਗਰ ਕੱਟੀ ਹੈ ਜੀ। ਤੇ ਇਹਦਾ ਕਿੰਨੇ ਚ ਹੋਇਆ ਮੰਗਾ ਜੀ ਸੌਦਾ?
ਇਹ ਹੋਇਆ ਜੀ ਆਪਣੇ ਰੱਬ ਤੁਹਾਡਾ ਭਲਾ ਕਰੇ 1,10,000 ਚ ਜੀ।
ਠੀਕ ਹੈ ਜੀ। ਮੰਗਾ ਜੀ, ਜੇ ਕੋਈ ਆਪਣੇ ਕੋਲੇ ਬਾਹਰ ਦੀ ਪਾਰਟੀ ਆਉਣੀ ਚਾਹੁੰਦੀ ਆ ਠੀਕ ਹੈ ਜੀ, ਤੇ ਉਹਦੇ ਵਾਸਤੇ ਕੋਈ ਰਹਿਣ ਦਾ ਪ੍ਰਬੰਧ ਜੀ ਆਪਣੇ ਕੋਲੇ?
ਜੀ, ਪੂਰਾ ਪ੍ਰਬੰਧ ਆ ਜੀ, ਨੌਰੇ ਦਾ ਪ੍ਰਬੰਧ ਆ, ਰਹਿਣ ਬਹਿਣ ਦਾ ਪੂਰਾ।
ਠੀਕ ਹੈ ਜੀ। ਕਈ ਵਾਰੀ ਕਾਲ ਆ ਜਾਂਦੀ ਹੈ ਵੀ ਗੱਡੀ ਦਾ ਕੋਈ ਨਾਲ ਪ੍ਰਬੰਧ ਜੀ?
ਗੱਡੀ ਦਾ ਵੀ ਪ੍ਰਬੰਧ ਕਰਕੇ ਦੇਵਾਂਗੇ ਜੀ, ਗੱਡੀ ਕਰਵਾ ਕੇ ਦੇਵਾਂਗੇ।
ਠੀਕ ਹੈ ਜੀ। ਰਹਿਸ਼ ਦਾ ਵੀ ਹੈਗਾ ਜੀ?
ਜੀ ਜੀ।
ਠੀਕ ਹੈ ਜੀ। ਮੰਗੇ ਜੀ, ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
98785 ਜੀ 12049 ਜੀ।
ਇੱਕ ਵਾਰੀ ਹੋਰ ਬੋਲ ਦਿਓ ਜੀ।
98785 ਜੀ 12049 ਜੀ।
ਠੀਕ ਹੈ ਜੀ। ਤੇ ਆਪਾਂ ਕਿਹੜੀ ਕਿਹੜੀ ਮੰਡੀ ਕਰਦੇ ਆ ਜੀ?
ਮੰਡੀਆਂ ਆਪਾਂ ਕਰਦੇ ਹਾਂ ਜੀ ਰਾਮਪੁਰਾ, ਧਨੌਲਾ, ਮੌੜ, ਡੱਬ ਵਾਲੀ।
ਡੱਬ ਵਾਲੀ ਜੀ।
ਹਾਂਜੀ।
ਇਹ ਚਾਰ ਮੰਡੀਆਂ ਕਰਦੇ ਆ ਜੀ।
ਜੀ, ਜਿਹੜੀ ਮੰਡੀ ਤੇ ਬੰਦਾ ਬੁਲਾ ਲੇ ਆਪਾਂ ਉਸ ਤੇ ਵੀ ਚਲੇ ਜਾਂਦੇ ਹਾਂ ਜੀ।
ਠੀਕ ਹੈ ਜੀ। ਜਿਵੇਂ ਕਈ ਵਾਰੀ ਇੱਧਰ ਖੰਨਾ ਜਗਰਾਉਂ।
ਉਹ ਜੇ ਬੁਲਾਉਣਗੇ ਉੱਥੇ ਚਲੇ ਜਾਵਾਂਗੇ ਜੀ।
ਠੀਕ ਹੈ, ਆਪਾਂ ਸਪੈਸ਼ਲ ਨਹੀਂ ਆਉਂਦੇ ਜੀ?
ਨਹੀਂ ਜੀ ਨਹੀਂ।
ਠੀਕ ਹੈ ਜੀ।
ਆਪਾਂ ਆਪਦੇ ਗਾਹਕਾਂ ਖਾਤਰ ਹੀ ਸਪੈਸ਼ਲ ਆਉਂਦੇ ਹਾਂ।
ਠੀਕ ਹੈ ਜੀ।
ਹਾਂਜੀ।
ये जाकर भाई साहब ने ये पहले भी आते हैं।
ਜੀ। ਠੀਕ ਹੈ ਜੀ।
ये अभी यहाँ मतलब कि अपना ਮੁੰਡਾ ही आया है।
ਠੀਕ ਹੈ ਜੀ।
हाँ जी।
ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਆਉਂਦੇ ਜਾਕਰ ਸਾਹਿਬ ਨੂੰ ਜੀ?
ਜਾਕਰ ਨੂੰ ਹੋ ਗਏ 10-15 ਸਾਲ।
10-15 ਸਾਲ ਜੀ।
ਜੀ।
ਇਹ ਵੀ ਆਪਣੇ ਪੱਕੇ ਗਾਹਕ ਹੀ ਹੈ ਜੀ?
ਆਪਣੇ ਪੱਕੇ ਗ੍ਰਾਹਕ ਹੈ।
ਠੀਕ ਹੈ ਜੀ।
ਜੀ।
ਲੋ ਬਾਈ ਜੀ, ਕਿਸੇ ਵੀ ਵੀਰ ਨੇ ਮੰਗਾ ਜੀ ਤੋਂ ਮੱਝਾਂ ਖਰੀਦਣੀਆਂ ਹੋਣ ਤਾਂ ਮੰਗੇ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਤਾਂ ਤੁਸੀਂ ਗੱਲਬਾਤ ਕਰ ਸਕਦੇ ਹੋ। ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਆ, ਪਸ਼ੂਆਂ ਦਾ ਹੀ, ਨੌਰੇ ਦਾ ਵੀ ਪੂਰਾ ਪ੍ਰਬੰਧ ਆ ਜੀ, ਤੇ ਕਿਸੇ ਨੂੰ ਗੱਡੀ ਚਾਹੀਦੀ ਹੈ, ਗੱਡੀ ਦਾ ਵੀ ਪੂਰਾ ਪ੍ਰਬੰਧ ਕਰਕੇ ਦੇਣਗੇ ਜੀ। ਠੀਕ ਹੈ ਮੰਗਾ ਜੀ?
ਠੀਕ ਹੈ ਜੀ ਬਾਈ।
ਠੀਕ ਹੈ ਜੀ।
ਓਕੇ।
ਓਕੇ।